ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੀਰ ਬੱਗਾ, ਤੁਸੀਂ ਦੇਖ ਰਹੇ ਹੋ R T V one ਤੇ ਅੱਜ ਅਸੀਂ ਇੱਕ ਵਿਸ਼ੇਸ਼ ਚਰਚਾ ਕਰਨ ਜਾ ਰਹੇ ਹਾਂ ਰੋਪੜ ਦੇ ਨਵੇਂ ਜ਼ਿਲ੍ਹੇ ਨੂੰ ਲੈ ਕੇ, ਜਿਹੜਾ ਕਿ ਸ੍ਰੀ ਅਨੰਦਪੁਰ ਸਾਹਿਬ ਬਣਨ ਜਾ ਰਿਹਾ ਜਾਂ ਚਰਚਾਵਾਂ ਹੋ ਰਹੀਆਂ। ਅਸੀਂ ਇਹਦੇ ਬਾਰੇ ਅਸੀਂ ਟਿੱਪਣੀ ਨਹੀਂ ਕਰ ਸਕਦੇ ਵੱਡੀ, ਕਿਉਂਕਿ ਵੱਡੇ ਲੈਵਲ ਦੀਆਂ ਗੱਲਾਂ ਨੇ ਤੇ ਪਰ ਲੇਕਿਨ ਕਈ ਦਿਨਾਂ ਤੋਂ ਕਈ ਸਭ ਇਲਾਕਿਆਂ ਦੇ ਵਿੱਚ ਸਾਡੇ ਦੇ ਵਿੱਚ ਕਈ ਗੱਲਬਾਤ ਜਿਹੜੀ ਹੈ ਚੱਲਦੀ ਰਹੀ। ਕਈ ਵਾਰੀ ਸਾਡੇ ਬਾਰ ਐਸੋਸੀਏਸ਼ਨ ਦੇ ਵਿੱਚ ਕਈ ਵਾਰੀ ਹੜਤਾਲ ਵੀ ਹੋਈ ਹੈ ਵੀ ਨਵਾਂ ਜ਼ਿਲ੍ਹਾ ਨਹੀਂ ਬਣਨਾ ਚਾਹੀਦਾ, ਪਰ ਲੇਕਿਨ ਹੁਣ ਅੰਦਰਗਤੀ ਜੇ ਗੱਲ ਕਰੀਏ ਤਾਂ ਕਈ ਲੋਕਾਂ ਦੀ ਇੱਛਾ ਹੈ ਵੀ ਨਵਾਂ ਜ਼ਿਲ੍ਹਾ ਬਣਨਾ ਚਾਹੀਦਾ, ਪਰ ਕਈ ਕਹਿੰਦੇ ਨਵਾਂ ਜ਼ਿਲ੍ਹਾ ਨਹੀਂ ਬਣਨਾ ਚਾਹੀਦਾ। ਜਿਹਨੂੰ ਤਾਂ ਪੰਜਾਬ ਦੇ ਨਾਲ ਪਿਆਰ ਹੈ, ਜਿਹਨੇ ਜਾਣੀ ਕਿ ਆਪਣੇ ਪੰਜਾਬ ਨੂੰ ਅਸੀਂ ਉਹ ਕਰਦੇ ਹਾਂ ਵੀ ਪੰਜਾਬ ਸਾਡਾ ਕਿਹੜੇ ਦਲਦਲ ਦੇ ਵਿੱਚ ਜਾ ਰਿਹਾ ਜਾ ਰਿਹਾ। ਅਤੇ ਇਸ ਚਰਚਾ ਇਸ ਦੀ ਜਿਹੜੀ ਚਰਚਾ ਅਸੀਂ ਕਰਨ ਲੱਗੇ ਹਾਂ ਆਪਣੇ ਸਟੂਡੀਓ ਦੇ ਰਾਹੀਂ, ਮੇਰੇ ਨਾਲ ਮੇਰੇ ਸਹਿਯੋਗੀ ਕਮਲਜੀਤ ਜੀ ਹੈ, ਜਿਹੜਾ ਕਿ ਸਾਡੇ ਨਾਲ ਜਰਨਲਿਸਟ ਦੇ ਵਿੱਚ ਸਹਿਯੋਗ ਦਿੰਦੇ ਨੇ। ਅਤੇ ਕਮਲਜੀਤ ਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਸਰ, ਹੋਰ ਠੀਕ ਹੋ?
ਹਾਂਜੀ, ਠੀਕ ਠਾਕ ਹੈ। ਅਤੇ ਅੱਜ ਦੇ ਜਿਹੜਾ ਇਸ ਵਿਸ਼ਾ ਸਾਡਾ ਵੀ ਰੋਪੜ ਦੇ ਨਾਲ ਲੱਗਦੇ ਤਕਰੀਬਨ ਚਾਲੀ ਕਿਲੋਮੀਟਰ ਦੇ ਸ਼ਾਇਦ ਫਰਕ ਦੇ ਨਾਲ ਨਵਾਂ ਜ਼ਿਲ੍ਹਾ ਬਣ ਰਿਹਾ, ਅਤੇ ਕਿਵੇਂ ਦੇਖਦੇ ਹੋ ਵੀ ਨਵਾਂ ਜ਼ਿਲ੍ਹਾ ਬਣਨਾ ਚਾਹੀਦਾ ਹੈ ਜਾਂ ਨਹੀਂ ਬਣਨਾ ਚਾਹੀਦਾ?
ਬਿਲਕੁਲ ਜੀ। ਦੇਖੋ, ਜੇ ਮੇਰਾ ਨਿੱਜੀ ਨਿੱਜੀ ਓਪੀਨੀਅਨ ਦੇਖਿਆ ਜਾਵੇ ਤਾਂ ਇਹ ਬਿਲਕੁਲ ਹੀ ਪੈਸੇ ਦੀ ਬਰਬਾਦੀ ਹੈ ਜਿਹੜੀ ਸਰਕਾਰ ਕਰਨ ਜਾ ਰਹੀ ਹੈ, ਕਿਉਂਕਿ ਜਦੋਂ ਨਵਾਂ ਜ਼ਿਲ੍ਹਾ ਸਿਰਜਿਆ ਜਾਂਦਾ ਏ ਤਾਂ ਉਹ ਇਕੱਲਾ ਕਾਗਜ਼ਾਂ ਸਿਰਜਿਆ ਨਹੀਂ ਜਾਂਦਾ, ਉਹਦੇ ਵਾਸਤੇ ਇਮਾਰਤਾਂ ਲੱਗਦੀਆਂ ਨੇ, ਨਵੀਆਂ ਜ਼ਮੀ ਜ਼ਮੀਨਾਂ ਐਕਵਾਇਰ ਹੁੰਦੀਆਂ ਨੇ, ਉਹਦੇ ਉੱਪਰ ਇਮਾਰਤਾਂ ਸਿਰਜੀਆਂ ਜਾਂਦੀਆਂ ਨੇ।
ਬਿਲਕੁਲ। ਬਿਲਕੁਲ।
ਉਸ ਤੋਂ ਬਾਅਦ ਉੱਥੇ ਨਵੇਂ ਮੁਲਾਜ਼ਮ ਆ ਕੇ ਕੰਮ ਕਰਦੇ ਨੇ ਅਤੇ ਜਿਨ੍ਹਾਂ ਦੀਆਂ ਤਨਖਾਹਾਂ ਦਾ ਬੋਝ ਵੀ ਪੰਜਾਬ ਸਰਕਾਰ ਦੇ ਬਜਟ 'ਤੇ ਹੀ ਪੈਣਾ ਆ। ਕਿਤੇ ਨਾ ਕਿਤੇ ਤਹਿਸੀਲਾਂ, ਮੈਂ ਮੰਨਦਾ ਵੀ ਜ਼ਿਲ੍ਹਿਆਂ ਨੂੰ ਜ਼ਿਲ੍ਹੇ ਬਣਾਉਣ ਦੀ ਲੋੜ ਜ਼ਰੂਰ ਪੈਂਦੀ ਹੈ, ਪਰ ਜਿੱਥੇ ਤੁਹਾਡੇ ਕੋਲ ਤਹਿਸੀਲਾਂ ਹੀ ਚਾਰ ਨੇ, ਸ਼੍ਰੀ ਅਨੰਦਪੁਰ ਸਾਹਿਬ ਤਹਿਸੀਲ ਹੈ, ਨੰਗਲ ਤਹਿਸੀਲ ਹੈ, ਰੋਪੜ ਤਹਿਸੀਲ ਹੈ, ਸ਼੍ਰੀ ਚਮਕੌਰ ਸਾਹਿਬ ਤਹਿਸੀਲ ਹੈ, ਜਦ ਤੁਹਾਡੇ ਕੋਲ ਤਹਿਸੀਲਾਂ ਹੀ ਚਾਰ ਨੇ, ਚਾਰ ਤਹਿਸੀਲਾਂ ਨੂੰ ਤੁਸੀਂ ਦੋ ਦੋ ਕਰਕੇ ਨਵਾਂ ਜ਼ਿਲ੍ਹਾ ਸਿਰਜ ਰਹੇ ਹੋ, ਇਹ ਕਿੱਥੇ ਦੀ ਸਿਆਣਪ ਹੈ?
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਮੇਰੇ ਤਾਂ ਸਮਝ ਤੋਂ ਬਾਹਰ ਹੈ। ਜੇ ਜ਼ਿਲ੍ਹਾ ਬਣਾਉਣਾ ਹੀ ਹੈ ਤਾਂ ਵੱਡੇ ਜ਼ਿਲ੍ਹੇ ਨੇ ਲੁਧਿਆਣਾ, ਜਿਨ੍ਹਾਂ ਕੋਲ ਨੌ ਤਹਿਸੀਲਾਂ ਹੈ, ਜਿਹੜੇ ਖੇਤਰਫਲ ਵੱਲੋਂ ਵੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਨੇ।
ਨਹੀਂ, ਲੁਧਿਆਣਾ ਵੀ ਦੋ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਵੈਸੇ ਤਾਂ,
ਜ਼ਿਲ੍ਹਾ ਤਾਂ ਜ਼ਿਲ੍ਹਾ ਜ਼ਿਲ੍ਹਾ ਤਾਂ ਲੁਧਿਆਣਾ ਹੀ ਹੈ ਜੀ, ਜ਼ਿਲ੍ਹਾ ਤਾਂ ਲੁਧਿਆਣਾ ਹੀ ਹੈ।
ਜ਼ਿਲ੍ਹਾ ਇੱਕੋ ਹੀ ਹੈ, ਜ਼ਿਲ੍ਹਾ ਲੁਧਿਆਣਾ।
ਉਹ ਨੌ ਤਹਿਸੀਲਾਂ ਨੇ, ਉਹਨਾਂ ਦਾ ਜੇਕਰ ਆਪਾਂ ਆਬਾਦੀ ਦੀ ਗੱਲ ਕਰੀਏ ਤਾਂ ਉਹਨਾਂ ਦੀ ਆਬਾਦੀ ਹੈ ਜਿਹੜੀ ਚੌਂਤੀ ਲੱਖ ਦੇ ਕਰੀਬ ਹੈ, ਜਿਹੜੀ ਦੋ ਹਜ਼ਾਰ ਗਿਆਰਾਂ 'ਚ ਇਹਨਾਂ ਨੇ ਜਨਗਣਨਾ ਕਰੀ ਸੀਗੀ।
ਹੂੰ ਬਿਲਕੁਲ।
ਅਤੇ ਉਹਦੇ ਉਹਦੇ ਅਕੋਰਡਿੰਗ ਜੇ ਆਪਾਂ ਰੋਪੜ ਦੀ ਆਬਾਦੀ ਦੇਖੀ ਜਾਵੇ ਤਾਂ ਉਹ ਸਾਰੀ ਛੇ ਲੱਖ ਆਬਾਦੀ ਹੈ, ਤਾਂ ਇਹ ਤਿੰਨ ਤਿੰਨ ਲੱਖ ਡਿਵਾਈਡ ਕਰਨ ਲੱਗੇ ਹੋਏ ਆ।
ਯਾਨੀ ਕਿ ਰੋਪੜ ਜ਼ਿਲ੍ਹੇ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਛੇ ਲੱਖ ਦੇ ਲਗਭਗ ਜਿਹੜੀ ਆਬਾਦੀ ਇਸ ਵੇਲੇ ਰੋਪੜ ਜ਼ਿਲ੍ਹੇ ਦੀ ਹੈਗੀ ਹੈ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ, ਲੇਕਿਨ ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ, ਹੋ ਸਕਦਾ ਹੋ ਸਕਦਾ ਡਬਲ ਵੀ ਹੋ ਗਈ ਹੋਵੇ।
ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਹੈ ਜੀ ਇਹ। ਹਾਂਜੀ, ਹਾਂ, ਪਰ ਫੇਰ ਵੀ ਜੇ ਆਪਾਂ ਦੇਖਿਆ ਜਾਵੇ, ਜੇਕਰ ਅਸੀਂ ਲੁਧਿਆਣੇ ਨਾਲ ਜਾਂ ਅੰਮ੍ਰਿਤਸਰ ਨਾਲ ਜਾਂ ਗੁਰਦਾਸਪੁਰ ਨਾਲ ਇਹਨਾਂ ਨੂੰ ਕੰਪੇਅਰ ਕਰਿਆ ਜਾਵੇ ਤਾਂ ਇਹ ਉਹਦੇ ਮੁਕਾਬਲੇ ਸਿਰਫ ਇੱਕ ਛੋਟਾ, ਬਹੁਤ ਛੋਟਾ ਹਿੱਸਾ, ਹਾਂਜੀ, ਬਹੁਤ ਛੋਟਾ ਜ਼ਿਲ੍ਹਾ ਹੈ, ਉਹਨੂੰ ਵੀ ਅਸੀਂ ਦੋ ਭਾਗਾਂ 'ਚ ਵੰਡ ਰਹੇ ਹਾਂ, ਤਾਂ ਇਹ ਕਿਤੇ ਨਾ ਕਿਤੇ ਮੈਨੂੰ ਨਹੀਂ ਲੱਗਦਾ ਵੀ ਇਹ ਫਾਇਦੇਮੰਦ ਹੈ।
ਸਭ ਤੋਂ ਛੋਟਾ ਜ਼ਿਲ੍ਹਾ ਰੋਪੜ ਨੂੰ ਮੰਨਿਆ ਜਾਂਦਾ।
ਸੀ ਮੈਂ ਤੁਹਾਡੀ ਗੱਲ ਸਮਝ ਰਿਹਾ ਵੀ ਜੇਕਰ ਨਵਾਂ ਜ਼ਿਲ੍ਹਾ ਨਹੀਂ ਬਣਨਾ ਚਾਹੀਦਾ, ਪਰ ਲੇਕਿਨ ਸ੍ਰੀ ਅਨੰਦਪੁਰ ਸਾਹਿਬ ਜੀ ਜਿਵੇਂ ਕਿ ਮੈਂਬਰ ਪਾਰਲੀਮੈਂਟ ਦੀ ਜਿਹੜੀ ਸੀਟ ਹੈ, ਯਾਨੀ ਕਿ ਹਲਕਾ ਮੈਂਬਰ ਪਾਰਲੀ ਪਾਰਲੀਮੈਂਟ ਦਾ ਹੈਗਾ, ਉਹਨੂੰ ਦੇਖਦੇ ਹੋਏ ਸ਼ਾਇਦ ਆਮ ਲੋਕ ਜਿਹੜੇ ਚਾਹੁੰਦੇ ਆ ਵੀ ਅਨੰਦਪੁਰ ਸਾਹਿਬ ਦੇ ਨਾਂ 'ਤੇ ਹੀ ਹੋਣਾ ਚਾਹੀਦਾ, ਕਿਉਂਕਿ ਅਨੰਦਪੁਰ ਸਾਹਿਬ ਸਾਡਾ ਤਖਤ ਹੈ ਇੱਕ।
ਬਿਲਕੁਲ ਬਿਲਕੁਲ, ਮੈਂ ਮੰਨਦਾ ਇਸ ਗੱਲ ਨੂੰ ਵੀ ਅਨੰਦਪੁਰ ਸ਼੍ਰੀ ਅਨੰਦਪੁਰ ਸਾਹਿਬ ਤਖਤ ਹੈ, ਸਿੱਖੀ ਦਾ ਧੁਰਾ ਵੀ ਹੈ, ਪਰ ਇਹਨੂੰ ਆਪਾਂ ਜ਼ਿਲ੍ਹੇ ਦੇ ਰੂਪ 'ਚ ਨਹੀਂ ਦੇਖ ਸਕਦੇ।
ਹੂੰ
ਜ਼ਿਲ੍ਹਾ ਤਾਂ ਰੋਪੜ ਹੀ ਸੀਗਾ। ਜੇ ਸਾਨੂੰ ਇਸ ਗੱਲ ਦਾ ਬਿਲਕੁਲ ਕੋਈ ਇਤਰਾਜ਼ ਨਹੀਂ ਹੈ ਵੀ ਜੇ ਤਾਂ ਇਹਦੇ ਇਸ ਸਿਸਟਮ 'ਤੇ ਰਾਜਨੀਤੀ ਕਰਨੀ ਇਹਨਾਂ ਨੇ, ਫਿਰ ਆਪਾਂ ਮੰਨ ਸਕਦੇ ਹਾਂ ਵੀ ਸਿੱਖ ਸਿੱਖ ਸੈਂਟੀਮੈਂਟਸ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ ਬਿਲ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਕੇ।
ਚਲੋ ਇਹ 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 ਹਾਂ ਹੂੰ ਬਿਲਕੁਲ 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 ਹੂੰ
ਪਰੰਤੂ ਇਹਦਾ ਨੁਕਸਾਨ ਹੈ ਜਿਹੜਾ, ਆਪਾਂ ਉਹਦੀ ਉਹਦੀ ਗੱਲ ਕਰੀਏ ਤਾਂ ਨੁਕਸਾਨ ਕਿੱਡੇ ਵੱਡੇ ਲੈਵਲ ਦਾ ਹੈ। ਜਿਹੜੀ ਵਨ ਟਾਈਮ ਜਿਹੜੀ ਲੱਗਦੇ ਸਾਰੇ ਦੋ ਸੌ ਤੋਂ ਤਿੰਨ ਸੌ ਕਰੋੜ ਰੁਪਇਆ ਸਰਕਾਰ ਨੂੰ ਖਰਚਣਾ ਪਵੇਗਾ, ਉਹਦੇ ਨਾਲ ਹੀ ਤਕਰੀਬਨ ਵੀਹ ਤੋਂ ਪੱਚੀ ਕਰੋੜ ਰੁਪਇਆ ਮਹੀਨਾਵਾਰ ਆਮਦਨ ਜਿਹੜੀ ਸਰਕਾਰੀ ਮੁਲਾਜ਼ਮਾਂ ਨੂੰ ਉੱਥੇ ਦੇਣੀ ਪਵੇਗੀ, ਉਹ ਬੋਝ ਹੈ।
ਬਿਲਕੁਲ ਹੂੰ
ਉਹ ਸਿਰਫ ਚਾਲੀ ਕਿਲੋਮੀਟਰ ਦੇ ਵਿੱਚ ਰੇਂਜ 'ਚ ਜਿੱਥੇ ਲੋਕ ਉਹ ਫੈਸਿਲਿਟੀ ਲੈ ਸਕਦੇ ਸੀ ਰੋਪੜ ਆ ਕੇ, ਉਹਨਾਂ ਨੂੰ ਉਹ ਕਰਨ ਵਾਸਤੇ ਅਸੀਂ ਤਿੰਨ ਸੌ ਕਰੋੜ ਰੁਪਇਆ ਸਾਲਾਨਾ ਅਤੇ ਤਿੰਨ ਸੌ ਕਰੋੜ ਰੁਪਇਆ ਇੱਕਦਮ ਖਰਚ ਕਰਾਂਗੇ, ਤਕਰੀਬਨ ਛੇ ਸੌ ਕਰੋੜ ਰੁਪਇਆ।
ਹੂੰ ਇਹ ਪੱਕਾ ਖਰਚਾ ਸਰ, ਨੈਟ ਖਰਚਾ ਸ਼ੁਰੂ ਹੋ ਜਾਣਾ ਇਹ।
ਬਿਲਕੁਲ ਬਿਲਕੁਲ ਜੀ, ਇਹ ਖਰਚਾ ਸ਼ੁਰੂ ਹੋ ਜਾਏਗਾ, ਜਿਹੜਾ ਕਿ ਅੱਜ ਦੀ ਡੇਟ ਦੇ ਵਿੱਚ ਸਿਰਫ ਇੱਕ ਖਰਚਾ ਹੋ ਰਿਹਾ ਰੋਪੜ ਜ਼ਿਲ੍ਹੇ 'ਚ, ਉਹ ਰੋਪੜ ਕੀ ਕਹਿੰਦੇ ਸੈਕਟਰੀਏਟ ਦਾ ਹੋ ਰਿਹਾ।
ਬਿਲਕੁਲ, ਜਿਵੇਂ ਕਿ ਮੈਂ ਦੇਖ ਰਿਹਾ ਸੀ ਪਿੱਛੇ ਵੱਖ-ਵੱਖ ਰਾਏ ਜਿਹੜੀ ਆਪਾਂ ਪਹਿਲਾਂ ਇੰਟਰਵਿਊ ਵੀ ਕਰੀ ਸੀਗੀ, ਵਕੀਲ ਸਾਹਿਬਾਨਾਂ ਦੀ ਵੀ ਕਰੀ ਸੀਗੀ, ਜਿਹਦੇ ਵਿੱਚ ਇਹ ਵੀ ਚਰਚਾ ਹੋਈ ਸੀ ਕਿ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਦਾ ਨਾਮ ਦੇਣਾ ਚਾਹੁੰਦੇ ਹੋ ਤਾਂ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹ ਰੋਪੜ ਹੀ ਰੱਖਿਆ ਜਾਵੇ।
ਬਿਲਕੁਲ ਇਹੀ ਗੱਲ ਦੀ ਅਸੀਂ ਵੀ ਕਹਿ ਰਹੇ ਹਾਂ ਵੀ ਰੋਪੜ ਦਾ ਨਾਮ ਬਦਲ ਕੇ ਸ਼੍ਰੀ ਅਨੰਦਪੁਰ ਸਾਹਿਬ ਕਰ ਦਿੱਤਾ ਜਾਵੇ, ਕਿਉਂਕਿ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ ਇਹ ਸਾਰੀ।
ਹੂੰ
ਇਹ ਇਸੇ ਧਰਤੀ 'ਤੇ ਉਹਨਾਂ ਦਾ ਜੰਮਪਲ ਬਚਪਨ ਬੀਤਿਆ।
ਇਹ ਸਾਰਾ ਹੀ ਸਾਰੇ ਇੱਕੋ ਹੀ ਧਰਤੀ ਹੈ ਜੀ ਇਹ।
ਹਾਂ, ਇੱਕੋ ਧਰਤੀ ਹੈ ਇਹ, ਸਰਾ ਨੰਗਲ ਤੋਂ ਲੈ ਕੇ ਇਹ ਧਰਤੀ ਆਪਣਾ ਸਰਹੰਦ ਤੱਕ ਇੱਕੋ ਧਰਤੀ ਹੈ ਜੀ ਇਹ, ਜਿਹਨੂੰ ਅਸੀਂ ਟੁਕੜਿਆਂ 'ਚ ਤੋੜ ਦਿੱਤਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਫਤਿਹਗੜ੍ਹ ਸਾਹਿਬ ਬਣਾ ਦਿੱਤਾ, ਉੱਧਰ ਹੋਰ ਬਹੁਤ ਜ਼ਿਲ੍ਹੇ ਮੋਹਾਲੀ ਕਰ ਦਿੱਤੇ ਹੈ।
ਹਾਂਜੀ ਬਿਲਕੁਲ। ਜੇ ਹੁਣ ਤੁਸੀਂ, ਮੈਂ ਤਾਂ ਕਹਿੰਦਾ ਵੀ ਜੇ ਲੋੜ ਹੈ ਤੁਸੀਂ ਲੁਧਿਆਣੇ ਨੂੰ ਕਰੋ, ਅੰਮ੍ਰਿਤਸਰ ਨੂੰ ਕਰੋ, ਜਿਨ੍ਹਾਂ ਦੇ ਦਸ ਦਸ ਅੱਠ ਅੱਠ ਨੌ ਨੌ ਤਹਿਸੀਲਾਂ ਜਿਨ੍ਹਾਂ 'ਚ, ਜਿਨ੍ਹਾਂ ਦੀ ਆਬਾਦੀ ਵੀ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਹੀ, ਜਿਨ੍ਹਾਂ ਦੀ ਆਬਾਦੀ ਦੋ ਹਜ਼ਾਰ ਗਿਆਰਾਂ 'ਚ ਚੌਂਤੀ ਲੱਖ ਸੀ, ਅੱਜ ਉਹ ਆਬਾਦੀ ਮੈਨੂੰ ਲੱਗਦਾ ਵੀ ਪੰਜਾਹ ਪੰਜਾਹ ਲੱਖ ਤੋਂ ਉੱਪਰ ਹੀ ਹੋਏਗੀ।
ਹੂੰ ਬਿਲਕੁਲ।
ਉੱਥੇ ਲੋੜ ਹੈ, ਇੱਥੇ ਤਾਂ ਲੋੜ ਹੈ ਹੀ ਨਹੀਂ।
ਪੰਜਾਹ ਲੱਖ ਆਬਾਦੀ ਤਾਂ ਚਲੋ ਵੱਧਦੀ ਜਾਣੀ ਹੈ, ਤਾਂ ਦਿਨ ਪਰ ਦਿਨ ਵਧੀ ਜਾ ਰਹੀ ਹੈ, ਪਰ ਲੇਕਿਨ ਜਿਵੇਂ ਦੀ ਅਸੀਂ ਹਾਲਾਤ ਦੇਖਦੇ ਹਾਂ, ਪਰ ਲੇਕਿਨ ਜੇ ਰੋਪੜ ਦੀ ਉਹ ਗੱਲ ਅਸੀਂ ਕਰੀਏ ਤਾਂ ਰੋਪੜ ਦੇ ਜ਼ਿਲ੍ਹੇ ਨੂੰ ਬਿਲਕੁਲ, ਇੱਕ ਮੈਂ ਕਮੈਂਟ ਪੜ੍ਹ ਰਿਹਾ ਸੀਗਾ ਵੀ ਜ਼ਿਲ੍ਹਾ ਨਹੀਂ ਹੁਣ ਜ਼ਿਲ੍ਹੀ ਬਣ ਕੇ ਕਿਹਾ ਜਾਊਗਾ।
ਬਿਲਕੁਲ, ਦੋ ਤਹਿਸੀਲਾਂ ਰਹਿ ਗਈਆਂ ਜੀ।
ਹਾਂ, ਦੋ ਤਹਿਸੀਲ।
ਫਿਰ ਤਾਂ ਆਉਣ ਵਾਲਾ ਸਮਾਂ ਰੋਪੜ ਵਾਸਤੇ ਇੱਦਾਂ ਦਾ ਹੈ ਵੀ ਇਹਨੂੰ ਰੋਪੜ ਦੀ ਤਹਿਸੀਲ ਨੂੰ ਕਿਤੇ ਮਰਜ ਕਰਨਾ ਪੈ ਜਾਣਾ ਉਹਨਾਂ ਨੂੰ।
ਹੂੰ
ਇਹ ਜਾਂ ਤਾਂ ਮੋਹਾਲੀ 'ਚ ਐਡ ਹੋਊਗਾ ਜਾਂ ਕਿਸੇ ਹੋਰ ਤਹਿਸੀਲ 'ਚ ਐਡ, ਜ਼ਿਲ੍ਹੇ 'ਚ ਐਡ ਹੋਊਗਾ, ਕਿਉਂਕਿ
ਜੀ। ਪਰ ਲੇਕਿਨ ਜਿਹੜਾ ਰੋਪੜ ਨਗਰ ਆ ਜਾਂ ਰੋਪੜ ਜ਼ਿਲ੍ਹਾ ਨਹੀਂ,
ਇਹ ਇੱਕ ਸਾਜ਼ਿਸ਼ ਹੋ ਰਹੀ ਹੈ ਰੋਪੜ ਨੂੰ ਖਤਮ ਕਰਨ ਦੀ।
ਬਿਲਕੁਲ ਰੋਪੜ ਨੂੰ ਖਤਮ ਨਹੀਂ ਹੋਣਾ ਚਾਹੀ ਕਰਨਾ ਚਾਹੀਦਾ ਕਿਸੇ ਨੂੰ ਵੀ। ਪਰ ਲੇਕਿਨ ਮੈਂ ਇੱਕ ਗੱਲ ਜ਼ਰੂਰ ਦਰਸ਼ਕਾਂ ਨੂੰ ਦੱਸਾਂਗਾ ਵੀ ਜਿਹੜੀ ਸਾਡੀ ਇਸ ਚਰਚਾ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ ਲੋਕਾਂ ਦੀ, ਲੋਕ ਹਾਂ ਪੱਖੀ ਹੈ ਜਾਂ ਨਾ ਪੱਖੀ ਹੈ, ਇਹ ਲੋਕਾਂ ਦੇ ਵਾਸਤੇ ਖੁੱਲ੍ਹੇ ਜਿਹੜੇ ਕਮੈਂਟਸ ਦੇ ਵਿੱਚ ਆਪਾਂ ਲੋਕਾਂ ਦੀ ਰਾਏ ਜਿਹੜੀ, ਜੇ ਕੋਈ ਆਪਣੀ ਆਪਣੀ ਰਾਏ ਦੇਵੇ ਤਾਂ ਅਸੀਂ ਆਪਣੇ ਕਮੈਂਟ ਜਿਹੜੇ ਹੈ ਉਹ ਕਮੈਂਟਾਂ ਦੇ ਰਾਹੀਂ ਅਸੀਂ ਉਹ ਉਹ ਵੀ ਅੱਗੇ ਆਪਾਂ ਪੇਸ਼ ਕਰ ਸਕਦੇ ਹਾਂ।
ਮੈਂ ਮੈਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਵੀ ਤੁਸੀਂ ਇਹ ਸਮਝੋ ਵੀ ਕਿੰਨੇ ਕੁ ਲੋਕ ਹੈ ਜਿਨ੍ਹਾਂ ਨੂੰ ਰੋਜ਼ ਜ਼ਿਲ੍ਹਾ ਕਚਹਿਰੀਆਂ 'ਚ ਕੰਮ ਪੈਂਦਾ ਜ਼ਿਲ੍ਹੇ 'ਚ।
ਅੱਜ ਕੱਲ੍ਹ ਦਾ ਔਨਲਾਈਨ ਸਿਸਟਮ ਜ਼ਿਆਦਾ ਹੋ ਗਿਆ, ਮੋਬਾਈਲਾਂ ਦੇ ਰਾਹੀਂ ਵੀ ਕੰਮ ਹੋ ਰਿਹਾ
ਬਿਲਕੁਲ, ਤਹਿਸੀਲ ਤੱਕ ਕੰਮ, ਜੇ ਕਿਸੇ ਨੇ ਰਜਿਸਟਰੀ ਕਰਾਉਣੀ ਉਹਦੀ ਤਹਿਸੀਲ 'ਚ ਹੋ ਰਹੀ ਹੈ।
ਜੀ।
ਬਿਲਕੁਲ, ਜੇ ਕਿਸੇ ਨੇ ਲਾਇਸੈਂਸ ਬਣਾਉਣਾ, ਔਨਲਾਈਨ ਅਪਲਾਈ ਕਰਦਾ, ਸਿਰਫ ਇੱਕ ਦਿਨ ਵਾਸਤੇ ਉਹਨੂੰ ਆਉਣਾ ਪੈਂਦਾ।
ਹੂੰ
ਆਪਾਂ ਸਿਰਫ ਇੱਕ ਦਿਖਾਵਾ ਜਾਂ ਵੋਟ ਬੈਂਕ ਨੂੰ ਸਟਰੋਂਗ ਕਰਨ ਵਾਸਤੇ ਇੱਦਾਂ ਦੇ ਡਿਸੀਜਨ ਲਈ ਲੈ ਰਹੇ ਹਾਂ ਜਿਹਦਾ ਜਿਹਦਾ ਬੋਝ ਸਾਡੇ 'ਤੇ ਹੀ ਪੈ ਰਿਹਾ ਉਲਟਾ।
ਬਿਲਕੁਲ, ਹਾਂ, ਲੋਕਾਂ 'ਤੇ ਪੈਣਾ ਹੈਗਾ, ਉੱਧਰ ਮਹਿੰਗਾਈ ਹੋਊਗੀ।
ਹਾਂ ਬਿਲਕੁਲ,
ਅਤੇ ਗੱਲ ਤੁਹਾਡੀ ਸਹੀ ਹੈ। ਮੈਂ ਦਰਸ਼ਕੋ ਤੁਸੀਂ ਦੱਸ ਸਕਦੇ
ਤਕਰੀਬਨ ਤਿੰਨ ਸੌ ਕਰੋੜ ਦਾ ਸਾਲਾਨਾ ਬੋਝ ਅਨੰਦਪੁਰ ਸਾਹਿਬ 'ਤੇ ਪੈ ਜਾਣਾ ਉਹਨੇ ਉਹਨੇ ਕੁ ਏਰੀਏ 'ਤੇ, ਉਹਨੇ ਤੀਹ ਜਾਂ ਚਾਲੀ ਕਿਲੋਮੀਟਰ ਦੇ ਏਰੀਏ 'ਤੇ। ਉਹ ਉਹ ਕਿੱਥੋਂ ਵਸੂਲਣਾ ਸਰਕਾਰ ਨੇ?
ਕਿੱਥੇ ਵਸੂਲੂ, ਕਿਉਂਕਿ ਸਰਕਾਰ ਜਿਹੜੀ ਹੈ ਇੱਕ ਵਾਰੀ ਤਾਂ ਆਪ ਸਭ ਨੂੰ ਦੱਸ ਹੀ ਰਹੀ ਹੈ ਵੀ ਕਿ ਮੁਲਾਜ਼ਮਾਂ ਦੀ ਤਨਖਾਹ ਨਹੀਂ ਮਿਲ ਰਹੀ ਹੈ।
ਉੱਥੋਂ ਹੀ ਵਸੂਲਣਾ। ਹਾਂ,
ਆ ਵੀ ਕਾਫੀ ਧਰਨੇ ਲੱਗ ਰਹੇ ਹੈ, ਰੋਡਵੇਜ਼ ਵਾਲੇ ਧਰਨੇ ਲਗਾ ਰਹੇ ਆ ਹੋਰ।
ਪੰਜਾਬ ਦਾ ਕਰਜ਼ਾ ਚਾਰ ਲੱਖ ਕਰੋੜ ਦੇ ਤਕਰੀਬਨ ਨੇੜੇ ਤੇੜੇ ਕਹਿੰਦੇ ਪਹੁੰਚ ਚੁੱਕਿਆ, ਜਿੰਨਾ ਕੁ ਖਬਰਾਂ 'ਚ ਅੱਜ ਕੱਲ੍ਹ ਅਸੀਂ ਸੁਣ ਰਹੇ ਹਾਂ।
ਹੂੰ
ਤੁਸੀਂ ਇਹ ਦੇਖ ਲਓ ਵੀ ਅਸੀਂ ਹੋਰ ਬੋਝ ਪਾ ਰਹੇ ਹਾਂ। ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਨੂੰ ਤਾਂ ਸਾਡੇ ਕੋਲ ਪੈਸੇ ਨਹੀਂ ਹੈਗੇ।
ਬਿਲਕੁਲ
ਅਸੀਂ ਵੋਟ ਬੈਂਕ ਦੋ ਹਜ਼ਾਰ ਛੱਬੀ ਦਾ ਮੈਨੂੰ ਲੱਗਦਾ ਪੱਕਾ ਕਰਨ ਦੀ ਜਾਂ ਸਤਾਈ ਦਾ ਪੱਕਾ ਕਰ ਰਹੇ ਹਾਂ ਇਸ ਸਮੇਂ, ਵੀ ਕਿਤੇ ਨਾ ਕਿਤੇ
ਸਹੀ ਗੱਲ ਹੈ ਤੁਹਾਡੀ। ਹਾਂ,
ਵੀ ਅਸੀਂ ਧਾਰਮਿਕ ਲੋਕਾਂ ਨੂੰ ਧਾਰਮਿਕ ਧਾਰਮਿਕ ਸੈਂਟੀਮੈਂਟ ਨਾਲ ਜੋੜ ਕੇ ਵੋਟ ਬੈਂਕ ਪੱਕਾ ਕਰ ਸਕੀਏ।
ਦੇਖੋ ਜੀ, ਜਿਹੜੀ ਧਾਰਮਿਕ ਦੇ ਨਾਲ ਜਿਹੜੀ ਜੋੜ ਕੇ ਜਿਹੜੀ ਰਾਜਨੀਤੀ ਕਰਨੀ ਹੈ, ਉਹ ਵੀ ਇੱਕ ਮੈਂ ਚਾਹਾਂਗਾ ਕਿ ਧਰਮਾਂ ਦੇ ਵਿੱਚ ਹੀ ਵੰਡੀ ਜਾ ਰਹੇ ਲੋਕਾਂ ਨੂੰ। ਆਪਾਂ ਅਸੀਂ ਉੱਧਰਲੇ ਪਾਸੇ ਨੂੰ ਲਿਜਾਣਾ ਚਾਹੀਦਾ ਜਿੱਥੇ ਹਰ ਇੱਕ ਸਾਨੂੰ ਗਿਆਨ ਹੋਣਾ ਚਾਹੀਦਾ ਵੀ ਆਪਾਂ ਦੇਸ਼ ਨੂੰ ਔਰ ਪੰਜਾਬ ਨੂੰ ਪਹਿਲਾਂ ਅੱਗੇ ਕਿੱਦਾਂ ਲੈ ਕੇ ਜਾਣਾ। ਲੇਕਿਨ ਜੇ ਪੰਜਾਬ ਦੇ ਪਾਸ ਪੈਸਾ ਹੋਊਗਾ ਜਾਂ ਇੰਡਸਟਰੀ ਹੋਊਗੀ, ਕੰਮ ਹੋਣਗੇ, ਰੁਜ਼ਗਾਰ ਹੋਣਗੇ, ਵੱਧ ਤੋਂ ਵੱਧ ਜਿਹੜੇ ਆ ਸਾਡੀ ਟੈਕਸ ਇਕੱਠਾ ਹੋਊਗਾ, ਤਾਂ ਹੀ ਪੰਜਾਬ ਨੂੰ ਫਾਇਦਾ ਹੋਊਗਾ।
ਬਿਲਕੁਲ ਬਿਲਕੁਲ। ਜੇਕਰ ਆਪਾਂ ਅੱਜ ਕੱਲ੍ਹ ਜੇ ਸਾਡੇ ਕੋਲ ਇੰਨੀ ਪੈਸੇ ਐਕਸੈਸ ਨੇ ਤਾਂ ਅਸੀਂ ਕਹਿੰਦੇ ਹਾਂ ਵੀ ਭਾਈ ਤੁਸੀਂ ਡਿਵੈਲਪਮੈਂਟ ਕਰ ਦਿਓ ਉੱਥੇ, ਕੋਈ ਵੱਡਾ ਵੱਡੇ ਕਾਰੋਬਾਰੀ, ਕੋਈ ਫੈਕਟਰੀ, ਕੋਈ ਹੋਰ, ਪੰਜ ਛੇ ਸੌ ਕਰੋੜ ਨਾਲ ਕਿਤੇ ਕਿਤੇ ਨਾ ਕਿਸੇ ਤਹਿਸੀਲ ਦੀ ਹਾਲਤ ਸੁਧਾਰੀ ਜਾ ਸਕਦੀ ਹੈ।
ਡਿਵੈਲਪਮੈਂਟ ਸਹੀ ਗੱਲ ਹੈ। ਹਾਂ,
ਉਸ ਪੰਜ ਛੇ ਸੌ ਕਰੋੜ ਨੂੰ ਅਸੀਂ ਤਨਖਾਹਾਂ ਦੇ ਰੂਪ ਵਿੱਚ ਵੰਡਣ ਨਾਲੋਂ ਅਸੀਂ ਉੱਥੇ ਡਿਵੈਲਪਮੈਂਟ ਕਰਵਾ ਦਈਏ, ਸੜਕਾਂ ਬਣਵਾ ਦਈਏ।
ਪਰ
ਸੜਕਾਂ ਦੀ ਹਾਲਾ ਹਾਲਾਤ ਅੱਜ ਦੇਖਿਆ ਜਾਵੇ ਤਾਂ ਪਿੰਡਾਂ 'ਚ ਸੜਕਾਂ ਦੇ ਹਾਲਾਤ ਬਹੁਤ ਮਾੜੇ ਨੇ।
ਚਲੋ ਉੱਧਰ ਵੱਲੋਂ ਪਾਸੇ ਨੂੰ ਆਪਾਂ ਨਹੀਂ ਜਾ ਰਹੇ ਇਸ ਵੇਲੇ, ਹਾਲੇ ਕੋਈ ਵਿਸ਼ਾ ਸਾਡਾ ਹੋਰ ਹੈ। ਪਰ ਮੈਂ ਇਹ ਗੱਲ ਜ਼ਰੂਰ ਤੁਹਾਡੀ ਕਹਾਂਗਾ ਕਿ ਜਿਹੜੀਆਂ ਸਾਡੀਆਂ ਬਿਲਡਿੰਗਾਂ ਹੈ, ਇਹਨਾਂ ਨੂੰ ਇੱਕ ਕਮੇਟੀ ਗਠਿਤ ਕਰਨੀ ਚਾਹੀਦੀ। ਜਿਹੜੀਆਂ ਸਰਕਾਰੀ ਬਿਲਡਿੰਗਾਂ ਰੱਖ ਰਖਾਓ, ਉਹਨਾਂ ਦੀ ਮੇਨਟੇਨੈਂਸ, ਮੇਨਟੇਨੈਂਸ ਤੋਂ ਬਗੈਰ ਕੋਈ ਵੀ ਚੀਜ਼ ਸੁਰੱਖਿਅਤ। ਜਿਵੇਂ ਆਪਾਂ ਕੱਲ੍ਹ ਪਰਸੋਂ ਵੀ ਖਬਰ ਦਿਖਾਈ ਸੀ ਕਿ ਸਾਡੀਆਂ ਬਿਲਡਿੰਗਾਂ ਦੇ ਉੱਤੇ ਪਿੱਪਲ ਖੜ੍ਹੇ ਨੇ।
ਬਿਲਕੁਲ।
ਉਹ ਯਾਰ ਪਿੱਪਲ ਪੜ੍ਹਨ, ਉਹਨੂੰ ਪਿੱਪਲਾਂ ਨੂੰ ਸਾਫ਼ ਕਰਨ ਵਾਸਤੇ ਜਾਂ ਬਿਲਡਿੰਗਾਂ ਨੂੰ ਸਾਫ਼ ਕਰਨ ਵਾਸਤੇ ਰਾਸ਼ਟਰਪਤੀ ਨੇ ਦਾ ਜਾਂ ਕਹਿਣ ਦਾ ਕੈਨੇਡਾ ਵਾਲਿਆਂ ਨੇ ਤਾਂ ਆਉਣਾ ਨਹੀਂ ਹੈਗਾ।
ਬਿਲਕੁਲ।
ਸਾਡੇ ਆਪਣੀ ਹੀ ਇੱਕ ਵੱਖਰੀ ਟੀਮ ਹੋਣੀ ਚਾਹੀਦੀ ਹੈ। ਜੇ ਪਹਿਲੇ ਚਲੋ ਹੈ ਵੀ ਹੈ ਕਿ ਕਮੇਟੀ ਦੇ ਕੋਲ ਦਫ਼ਤਰ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮ ਰੱਖੇ ਹੋਏ ਆ, ਸਾਫ਼ ਸਫਾਈ ਨੂੰ ਲੈ ਕੇ ਰੱਖੇ, ਉਹਨਾਂ ਤੋਂ ਕੰਮ ਕਿਉਂ ਲਿਆ ਜਾਂਦਾ?
ਬਿਲਕੁਲ ਬਿਲਕੁਲ।
ਉਹਨਾਂ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਉਹ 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 ਅੱਛੀਆਂ ਅੱਛੇ ਮੁਲਾਜ਼ਮ ਤਨਖਾਹ 'ਤੇ ਰੱਖੇ ਹੋਏ ਆ।
ਬਿਲਕੁਲ ਜੀ।
ਲੇਕਿਨ ਜੇ ਸਾਡੀ ਕੋਈ ਬਿਲਡਿੰਗ ਦੀ ਰਿਪੇਅਰ, ਸਫਾਈ, ਮੇਨਟੇਨੈਂਸ ਇਹ ਜ਼ਰੂਰੀ ਹੈਗੀ ਹੈ, ਤਾਂ ਹੀ ਆਪਾਂ ਨਵੀਂ ਬਿਲਡਿੰਗ ਨੂੰ ਤਾਂ ਹੀ ਆਪਾਂ ਰੱਖ ਸਕਦੇ ਹਾਂ। ਤੇ ਜਿਹੜਾ ਸਾਡਾ ਵਿਸ਼ਾ ਤਾਂ ਹੈਗਾ ਸਾਡਾ ਰੋਪੜ ਜ਼ਿਲ੍ਹਾ ਜਾਂ ਅਨੰਦਪੁਰ ਸਾਹਿਬ ਜ਼ਿਲ੍ਹੇ ਨੂੰ ਬਣਾਉਣ ਦੇ ਲਈ, ਤੇ ਲਈ ਮੈਂ ਦਰਸ਼ਕਾਂ ਨੂੰ ਕਹਾਂਗਾ ਕਿ ਤੁਸੀਂ ਆਪਣੀ ਆਪਣੀ ਰਾਏ ਜ਼ਰੂਰ ਦਿਓ।
ਬਿਲਕੁਲ ਜੀ,
ਤੇ ਲਈਏ ਇਜਾਜ਼ਤ ਜੀ ਹੁਣ।
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਲ- ਬੇਨਤੀ ਇਹੀ ਕਰਦਾ ਸਰਕਾਰ ਦੇ ਅੱਗੇ ਵੀ ਇਹਨਾਂ ਪੈਸਿਆਂ ਨੂੰ, ਜਿੰਨੇ ਪੈਸੇ ਤੁਸੀਂ ਪੰਜ ਛੇ ਸੌ ਕਰੋੜ ਰੁਪਇਆ ਲਗਾਉਣ ਲੱਗੇ ਹੋ, ਉਹਨਾਂ ਪੈਸਿਆਂ ਦਾ ਯੂਜ਼ ਕਿਸੇ ਨਾ ਕਿਸੇ ਡਿਵੈਲਪਮੈਂਟ ਵਿੱਚ ਕਰ ਦੇਣਾ ਚਾਹੀਦਾ ਰੋਪੜ ਜ਼ਿਲ੍ਹੇ ਦੇ ਵਿੱਚ, ਤਾਂ ਕਿ ਲੋਕ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਿਆ ਜਾ ਸਕੇ, ਨਾ ਕਿ ਆਪਾਂ ਉਹਨਾਂ ਉਹਨਾਂ ਪੈਸਿਆਂ ਨੂੰ ਤਨਖਾਹਾਂ ਦੇ ਰੂਪ ਵਿੱਚ ਬਿਊਰੋਕ੍ਰੇਸੀ ਤੱਕ ਪਹੁੰਚਾਈਏ। ਕਿਉਂਕਿ ਸਰਕਾਰ ਤਾਂ ਪਹਿਲਾਂ ਹੀ ਇਹ ਕਹਿ ਰਹੀ ਹੈ, ਹੁਣ ਹੜ੍ਹ ਇੰਨੇ ਵੱਡੇ ਹੜ੍ਹ ਆਏ ਆ, ਸਰਕਾਰ ਤਾਂ ਪੈਸੇ ਇਕੱਠੇ ਕਰ ਰਹੀ ਹੈ ਰਾਹਤ ਫੰਡ ਸਕੀਮਾਂ 'ਚ।
ਬਿਲਕੁਲ। ਹੂੰ ਹਾਲੇ ਤੱਕ ਹਾਂ ਉਹ ਮੰਗਤਿਆਂ ਵਾਂਗੂ ਆਪਾਂ ਮੰਗਤਿਆਂ ਵਾਲਾ ਹਾਲ ਸਾਡਾ ਹੋਇਆ ਬਾਈ।
ਬਿਲਕੁਲ ਬਿਲਕੁਲ, ਸਰਕਾਰ ਕੋਲ ਰਿਲੀਫ ਫੰਡ ਦੇਣ ਵਾਸਤੇ ਪੈਸੇ ਨਹੀਂ, ਕਿਸਾਨਾਂ ਨੂੰ ਦੇਣ ਵਾਸਤੇ ਪੈਸੇ ਨਹੀਂ, ਅਤੇ ਅਸੀਂ ਨਵੇਂ ਜ਼ਿਲ੍ਹੇ ਦੇ ਦੋ ਦੋ ਤਿੰਨ ਸੌ ਪੰਜ ਸੌ ਕਰੋੜ ਰੁਪਏ ਖਰਚਣ ਖਰਚ ਕੇ ਐਵੇਂ ਰਾਜਨੀਤੀ ਚਮਕਾਉਣ ਦੇ ਚੱਕਰਾਂ 'ਚ ਨਾ ਪਈਏ। ਇਹਨਾਂ ਸ਼ਬਦਾਂ ਰਾਹੀਂ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਖਿਮਾ ਦੇ ਜਾਚਕ ਹਾਂ ਜੇ ਕਿਸੇ ਨੂੰ ਸਾਡੀ ਗੱਲ ਕੋਈ ਬੁਰੀ ਲੱਗੀ ਹੋਵੇ। ਧੰਨਵਾਦ।
ਕਿਸੇ ਕਿਸੇ ਨੂੰ ਗੱਲ ਸਾਡੀ ਪਿੰਚ ਵੀ ਗਿਰਦੀ ਹੋਣੀ ਹੈ, ਕਿਉਂਕਿ ਕਈ ਲੋਕ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਗੱਲ ਕਰਦੇ ਆ ਵੀ ਵੀ ਸਾਡਾ ਜ਼ਿਲ੍ਹਾ ਬਣਨ ਦੀ ਆਸ਼ਾ ਤੱਕ ਤੱਕਦੇ ਹੋਣਗੇ, ਪਰ ਲੇਕਿਨ ਗੱਲ ਜੇ ਦੇਖੀ ਜਾਵੇ ਤਾਂ ਜੋ ਅੱਜ ਚਰਚਾ ਅਸੀਂ ਕੀਤੀ ਹੈ, ਉਹ ਚਰਚਾ ਕਿਤੇ ਨਾ ਕਿਤੇ ਤਾਂ ਉਸ ਚਰਚਾ ਦਾ ਕਿਤੇ ਨਾ ਕਿਤੇ ਅਸਰ ਤਾਂ ਜ਼ਰੂਰ ਹੁੰਦਾ ਹੈ, ਕਿਉਂਕਿ ਜਦੋਂ ਤੁਹਾਡੇ ਸਿਰ ਦੇ ਉੱਤੇ ਵਜਨ ਪੈਂਦਾ ਹੈ ਤਾਂ ਵਜਨ ਤਾਂ ਸਾਰਾ ਸਰੀਰ 'ਤੇ ਪੈਣਾ ਹੈਗਾ। ਜਿਵੇਂ ਪੰਜਾਬ ਹੈ ਸਾਡਾ, ਪੰਜਾਬ ਦੇ ਪਾਸ ਆਮਦਨ ਕਿੱਥੋਂ ਹੋਏਗੀ ਤੇ ਖਰਚਾ ਕਿੱਥੋਂ ਹੋਊਗਾ, ਇਹ ਸਵਾਲ ਵੱਡੇ ਖੜ੍ਹੇ ਹੋਏ।
ਬਿਲਕੁਲ ਬਿਲਕੁਲ ਜੀ, ਧੰਨਵਾਦ ਜੀ।
ਧੰਨਵਾਦ ਜੀ ਸਭ ਦਾ। ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ।